ਕੰਮ ਤੇ ਮੇਰਾ ਸਾਰਾ ਹੋ ਗਿਆ ਏ ਤੇ ਹੁਣ ਮੈਂ ਸੋਚਦੀ ਆ, ਸੋਨੂ ਦੇ ਪਾਪਾ, ਇਹ ਮੇਰਾ ਘਿਓ ਦਾ ਕੜਾ ਜੇ ਮੈਂ ਸੰਭਾਲ ਕੇ ਰੱਖ ਕੇ ਜਾਵਾਂ ਇੱਥੇ, ਕਿਤੇ ਬੱਚੇ ਨਾ ਡੋਲ ਛੱਡਣ ਇਹਨਾਂ ਨੂੰ। ਓ ਸੋਨੂ ਦੇ ਪਾਪਾ, ਮੈਂ ਜਰਾ ਬੱਚਿਆਂ ਨੂੰ ਸਕੂਲੋਂ ਲੈਣ ਚੱਲੀ ਆ ਤੇ ਤੂੰ ਜਰਾ ਧਿਆਨ ਰੱਖੀ ਘਰ ਦਾ। ਆ ਜਰਾ ਮੈਂ ਬੱਚਿਆਂ ਨੂੰ ਸਕੂਲੋਂ ਲੈਣ ਚੱਲੀ ਆ ਤੇ ਤੂੰ ਜਰਾ ਦੇਖੀ ਪਿੱਛੋਂ, ਆਨੀ ਆ ਮੈਂ।
ਲੱਗਦਾ ਬਾਂਸੋ ਤਾਂ ਚਲ ਗਈ ਆ ਬੱਚਿਆਂ ਨੂੰ ਲੈਣ, ਤੇ ਜਿਹੜਾ ਇਹਨੇ ਘਿਓ ਦਾ ਘੜਾ ਭਰ ਕੇ ਰੱਖਿਆ ਹੈ, ਹੁਣ ਮੈਂ ਦੇਖਦੀ ਹਾਂ ਕਿ ਕਿੱਥੇ ਇਹਨੇ ਲੁਕੋ ਕੇ ਰੱਖਿਆ ਹੈ। ਲੱਗਦਾ ਚਲ ਗਈ ਬੰਸੋ। ਉਹ ਹੁਣ ਮਜ਼ਾ ਆਊਗਾ। ਹੁਣ ਇਹਦਾ ਘਿਓ ਦੇ ਘੜੇ ਨੂੰ ਹੱਥ ਪਾਉਣੀ ਮੈਂ। ਹਾਏ ਹਾਏ ਹਾਏ, ਇਹ ਤਾਂ ਬੜਾ ਭਰਿਆ ਪਿਆ ਆ। ਓ ਹੋ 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 ਹੋ। ਲੈ ਬਈ, ਮਜ਼ਾ ਹੀ ਆ, ਲੁਕੋ ਲਈਏ। ਓਏ ਹੋਏ, ਕੋਈ ਦੇਖ ਨਾ ਲਵੇ। ਹੁਣ ਪਰੌਂਠੇ ਬਣਾ ਕੇ ਖਾਵਾਂਗੇ, ਨਾਲੇ ਬੱਚਿਆਂ ਨੂੰ ਖਵਾਵਾਂਗੇ, ਰੱਜ ਰੱਜ ਕੇ ਘਿਓ ਖਾਵਾਂਗੇ। ਅੱਜ ਮਜ਼ੇ ਨਾਲ ਪਰੌਂਠੇ ਬਣਾ ਕੇ ਖਾਵਾਂਗੇ ਤੇ ਨਾਲੇ ਸਾਰਿਆਂ ਨੂੰ ਖਵਾਵਾਂਗੇ, ਸਾਰੇ ਖੁਸ਼।
ਓਹੋ, ਬੱਚੇ ਤਾਂ ਸਕੂਲੋਂ ਆਉਂਦੇ ਹੀ ਕੱਪੜੇ ਵੀ ਕਿੱਦਾਂ ਖਿਲਾਰ ਦਿੰਦੇ ਨੇ। ਇਹਨਾਂ ਨੂੰ ਤੇ ਪਤਾ ਨਹੀਂ ਲੱਗਦਾ ਸਾਡੀ ਮਾਂ ਥੱਕੀ ਆ, ਕੰਮ ਕਰਦੀ ਆਈ ਆ। ਲੈ, ਰਸੋਈ ਦਾ ਦਰਵਾਜ਼ਾ ਵੀ ਖੁੱਲਾ ਛੱਡ ਛੱਡਿਆ ਏ। ਆਹ ਇਹ ਇਹ ਮੇਰੇ ਘਿਓ ਦਾ ਘੜਾ ਰੱਖਿਆ ਸੀ ਇੱਥੇ ਸੋਨੂ ਦੇ ਪਾਪਾ, ਵੇ ਆ ਘਿਓ ਦਾ ਘੜਾ ਕਿੱਥੇ ਚਲ ਗਿਆ? ਇਹ ਮੈਨੂੰ ਲੱਗਦਾ ਹੰਸੋ ਹੀ ਆਈ ਹੋਣੀ ਆ, ਉਹਦਾ ਹੀ ਕੰਮ ਆ, ਬੜੇ ਦਿਨਾਂ ਦੀ ਇੱਥੇ ਗੇੜੇ ਮਾਰਦੀ ਸੈ। ਮੈਂ ਜਾਨੀ ਉਹਦੇ ਘਰ, ਇੱਕ ਮਿੰਟ ਠਹਿਰ ਜਰਾ।
ਅੱਜ ਮਜ਼ਾ ਆਊਗਾ।
ਇਹ ਹੰਸੋ।
ਹਾਂ ਬੰਸੋ।
ਤੂੰ ਮੇਰੇ ਘਰ ਆਈ ਸਾਂ ਮੇਰੇ ਪਿੱਛੋਂ ਤੂੰ?
ਨਹੀਂ, ਮੈਂ ਤੇਰੇ ਘਰ ਕੀ ਕਰਨ ਆਉਣਾ?
ਇਹ ਮੇਰਾ ਘਿਓ ਦਾ ਘੜਾ ਰਸੋਈ 'ਚ ਭਰਿਆ ਸੈ ਤੇ ਮੈਂ ਬੱਚੇ ਸਕੂਲ ਲੈਣ ਚੱਲ ਗਈ ਸੀਗੀ ਤੇ ਉੱਥੇ ਭਲਾ ਕੋਈ ਫਰਿਸ਼ਤਾ ਲੈ ਗਿਆ ਉੱਪਰ ਉਡਾ ਕੇ ਅਸਮਾਨਾਂ ਨੂੰ।
ਮੈਨੂੰ ਨਹੀਂ ਤੇਰੇ ਘਿਓ ਦੇ ਘੜੇ ਦਾ ਪਤਾ, ਤੂੰ ਮੇਰੇ ਤੇ ਇਲਜ਼ਾਮ ਲਾਉਣੀ ਕਿ ਮੈਂ ਤੇਰਾ ਘਿਓ ਦਾ ਘੜਾ ਚੁਰਾ ਲਿਆ?
ਤੇ ਚੱਕਿਆ ਮੈਂ ਇੰਨਾ ਸਾਰਾ ਘਿਓ ਜੋੜਿਆ ਆਪਣਾ ਤੇ ਮੇਰਾ ਕੌਣ ਚੱਕ ਕੇ ਲੈ ਗਿਆ?
ਨਹੀਂ, ਤੂੰ ਕਹਿ ਕਿੱਦਾਂ ਸਕਦੀ ਹੈ ਮੈਨੂੰ ਕਿ ਮੈਂ ਤੇਰਾ ਘਿਓ ਦਾ ਘੜਾ ਚੱਕ ਲਿਆ? ਆਪਣੇ ਘਰ ਵਾਲੇ ਨੂੰ ਪੁੱਛ, ਆਪਣੇ ਬੱਚਿਆਂ ਨੂੰ ਪੁੱਛ, ਮੈਨੂੰ ਕੌਣ ਹੁੰਨੀ ਤੂੰ ਕਹਿਣ ਵਾਲੀ?
ਨਹੀਂ, ਤੂੰ ਹੀ ਮੇਰੇ ਘਰ ਦੇ ਗੇੜੇ ਮਾਰਦੀ ਸੀ, ਤੂੰ ਉਦਣ ਮੇਰੇ ਘਰ ਆਈ ਸੀ ਤੇ ਮੈਨੂੰ
ਨਹੀਂ ਨਹੀਂ, ਜੇ ਮੈਂ ਗੇੜੇ ਮਾਰਦੀ ਆ, ਇਹਦਾ ਮਤਲਬ ਇਹ ਥੋੜੀ ਕਿ ਤੇਰਾ ਘਿਓ ਦਾ ਘੜਾ ਮੈਂ ਚੱਕ ਲਿਆ।
ਤੂੰ ਮੈਨੂੰ ਪੁੱਛਦੀ ਸੀ ਉਦਣ ਕਿ ਤੇ ਆ ਘਿਓ ਦਾ ਘੜਾ ਭੈਣ ਤੂੰ ਜੋੜਿਆ ਆ, ਤੇ ਮੈਂ ਤੈਨੂੰ ਦੱਸਿਆ ਸੀਗਾ ਹਾਂ ਮੈਂ ਜੋੜਿਆ ਆ।
ਮੇਰੀ ਗੱਲ ਸੁਣ ਬੰਸੋ।
ਹਾਂ, ਦੱਸ।
ਤੇਰੇ ਕੋਲ ਹੈਗੀ ਇੰਨੀ ਕੁ ਬੱਕਰੀ ਤੇ ਮੇਰੇ ਕੋਲ ਹੈਗੀ ਇੰਨੀ ਵਧੀਆ ਕੁਆਲਿਟੀ ਦੀ ਮੱਝ, ਤੇ ਮੇਰੇ ਤੋਂ ਤਾਂ ਘਰ ਦਾ ਦੁੱਧ ਨਹੀਂ ਮੁੱਕਦਾ, ਘਰ ਦਾ ਮੱਖਣ ਘਿਓ ਨਹੀਂ ਇੰਨਾ ਮੁੱਕਦਾ, ਮੈਂ ਤੇਰੀ ਬੱਕਰੀ ਤੇ ਘਿਓ ਨੂੰ ਕੀ ਕਰਨਾ?
ਤੂੰ ਆਪਣੇ ਆਪ ਨੂੰ ਜ਼ੁਬਾਨ ਨਾ ਮੇਰੇ ਸਾਹਮਣੇ ਜ਼ਿਆਦਾ ਚਲਾਈ, ਮੈਂ ਤੈਨੂੰ ਦੱਸ ਤੂੰ।
ਇਹ ਬੰਸੋ, ਜਰਾ ਸਮਾਨ ਸੰਭਾਲ ਕੇ ਗੱਲ ਕਰ ਮੇਰੇ ਨਾਲ, ਠੀਕ ਆ?
ਹਾਂ, ਤੂੰ ਵੀ ਜ਼ੁਬਾਨ ਸੰਭਾਲ ਕੇ ਗੱਲ ਕਰੀ ਮੇਰੇ ਨਾਲ। ਤੂੰ ਮੇਰਾ ਘਿਓ ਚੱਕ ਕੇ ਲੱਗੀ, ਮੈਂ ਬੱਚੇ ਕਿੱਥੋਂ ਖਵਾਉਣੇ ਰੋਟੀਆਂ?
ਮੇਰੇ ਨਾਲ ਏਦਾਂ ਨਹੀਂ ਬੋਲਣਾ। ਮੈਂ ਤਾਂ ਚੱਕਿਆ ਨਹੀਂ ਤੇਰਾ ਘਿਓ, ਕੀ ਪਤਾ ਕੌਣ ਚੱਕ ਕੇ ਲੈ ਗਿਆ।
ਤੇ ਕੌਣ ਚੱਕੇ? ਏਦਾਂ ਥੋੜਾ ਨਾ ਚੱਕ ਕੇ, ਤੂੰ ਚੱਕ ਕੇ ਲੈ ਗਈ ਆ।
ਨਾ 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 ਮੈਂ ਚੱਕਿਆ ਤੇ ਨਾ ਤੂੰ ਮੇਰੇ ਤੇ ਇਲਜ਼ਾਮ ਲਾਉਣਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਤੇ ਮੇਰੇ ਤੋਂ ਬੁਰਾ ਵੀ ਨਹੀਂ ਕੋਈ ਹੋਊਗਾ, ਤੈਨੂੰ ਦੱਸਾਂ।
ਹਾਂ, ਤੂੰ ਮੈਨੂੰ ਜਾਣਦੀ ਨਹੀਂ ਹਜੇ।
ਤੂੰ ਜਿਹਨੇ ਅਸੀਂ ਜਿਹਨੇ ਅਸੀਂ ਚੰਗੇ ਹੁੰਨੇ ਆ ਨਾ, ਅਸੀਂ ਉਹਨੇ ਬੁਰੇ ਵੀ ਹੁੰਨੇ ਆ।
ਮੈਂ ਵੀ ਏਦਾਂ ਦੀ ਆ, ਤੂੰ ਮੈਨੂੰ ਜਾਣਦੀ ਨਹੀਂ ਮੈਂ ਕੀ ਚੀਜ਼ ਆ।
ਤੂੰ ਸਾਨੂੰ ਜਾਣਦੀ ਨਹੀਂ ਅਸੀਂ ਕੀ ਕੁਛ ਕਰ ਸਕਦੇ। ਹਾਂ, ਤੂੰ ਵੀ ਸਾਨੂੰ ਜਾਣਦੀ ਨਹੀਂ ਅਸੀਂ ਕੀ ਕੁਛ ਕ- ਕਰ ਸਕਨੇ ਆ।
ਹਾਂ,
ਤੂੰ ਇਹ ਨਾ ਸੋਚੀ ਕਿ ਸਾਡਾ ਬੰਦਾ ਨਹੀਂ ਕੁਛ ਕਰ ਸਕਦਾ ਤਾਂ ਮੈਂ ਵੀ ਨਹੀਂ ਕੁਛ ਕਰ ਸਕਦੀ।
ਤੂੰ ਕਰ ਲੈ ਜੋ ਕਰਨਾ ਆ, ਮੈਂ ਵੀ ਤੈਨੂੰ ਕਰਕੇ ਦਿਖਾਉਂਗੀ ਫਿਰ।
ਹਾਂ, ਮੈਂ ਤੈਨੂੰ ਮੈਂ ਤੈਨੂੰ ਕਰਕੇ ਦਿਖਾ ਦਾਂਗੀ। ਨਹੀਂ, ਤੂੰ ਸਾਨੂੰ ਇੰਨਾ ਅਹ, ਕਹਿੰਦੀ ਹੈਗੀ ਆ ਵੀ ਅਸੀਂ ਮੈਂ ਘਿਓ ਦਾ ਘੜਾ ਨਹੀਂ ਚੱਕਿਆ, ਕੁਛ ਕੀਤਾ ਨੀਗਾ, ਤੇ ਉੱਥੋਂ ਕੌਣ ਕਿਤੇ ਅਸਮਾਨਾਂ ਨੂੰ ਉੱਡ ਗਿਆ ਆ ਉਹ?
ਹੂੰ ਜਦ ਮੈਂ ਚੱਕਿਆ ਹੀ ਨਹੀਂ ਬੰਸੋ, ਤਾਂ ਫੇਰ ਤੂੰ ਮੈਨੂੰ ਕਹਿ ਕਿੱਦਾਂ ਸਕਦੀ ਹੈ?
ਉਹ
ਦੱਸ ਮੈਨੂੰ, ਤੇਰਾ ਫਰਜ਼ ਨਹੀਂ ਫਰਜ਼ ਨਹੀਂ ਬਣਦਾ ਮੈਨੂੰ ਏਦਾਂ ਕਹਿਣ ਦਾ।
ਹਾਂਜੀ ਭੈਣੋ, ਤੁਸੀਂ ਕਾਹਦੇ ਲੜ ਰਹੇ ਹੋ? ਤੁਹਾਡਾ ਫੈਸਲਾ ਕਰਾ ਦਿੰਦੇ ਹੁਣੀ ਰਾਜਾ ਸਾਹਿਬ ਤੋਂ ਕਿ ਗੱਲ ਕੋ- ਕੋਈ ਚੱਕਰ ਹੋਏ।
ਭਰਾ ਮੇਰਾ ਇਹਨੇ ਘਿਓ ਦਾ ਘੜਾ ਚੱਕ ਲਿਆ ਤੇ ਹੁਣ ਮੁੱਕਰੀ ਜਾਂਦੀ ਆ।
ਮੈਂ ਨਹੀਂ ਚੱਕਿਆ ਹੈਗਾ, ਇਹ ਮੇਰੇ ਤੇ ਇਲਜ਼ਾਮ ਲਾਉਂਦੀ ਪਈ ਹੈ ਭਾਈ ਸਾਹਿਬ, ਮੈਂ ਨਹੀਂ ਚੱਕਿਆ।
ਨਹੀਂ ਨਹੀਂ, ਤੁਹਾਡਾ ਫੈਸਲਾ ਜ਼ਰੂਰ ਹੋਊਗਾ, ਰਾਜਾ ਸਾਹਿਬ ਆ ਰਹੇ ਆ। ਹੁਣ ਤੁਸੀਂ ਲੜੋ ਨਾ, ਇਸੇ ਇਹ ਚੱਕਰ ਹੈ ਤੁਹਾਡਾ। कोई ग- अरे राजा सर की कचहरी है, आपको उधर लेकर चलना है, वहीं पे फैसला होएगा। जो भी आपने कहना अदालत में बात बोलनी है।
ਤੇਰਾ ਤਾਂ ਝਾਟਾ ਮੈਂ ਉੱਥੇ ਜਾ ਕੇ ਮੁੰਨਾਂਗੀ ਸੈ।
ਕੋਈ ਨਹੀਂ ਕੋਈ ਨਹੀਂ, ਕਰ ਲਈ ਤੂੰ ਜੋ ਕਰਨਾ, ਮੈਂ ਵੀ ਦੇਖੂੰਗੀ ਤੂੰ ਕੀ ਕਰਦੀ ਆ।
ਹਾਂ, ਮੈਂ ਕਰਕੇ ਦਿਖਾ ਦਾਂਗੀ, ਦਿਖਾ ਦਾਂਗੀ ਕਰਕੇ।
ਹਾਂ, ਮੈਂ ਨਹੀਂ ਡਰਦੀ ਕਿਸੇ ਤੋਂ ਵੀ।
ਮੈਂ ਚੱਲਦੀ ਆਂ ਆਪਣੇ ਘਰ ਹੁਣ।
ਹਾਂ,
नहीं नहीं, कचहरी चलने पड़ेगा आपको और राजा साहब ने बुलाया।
ਹਾਂ,
ਕੋਈ ਨਹੀਂ, ਦੇਖ ਲੈਨੇ ਜਾ ਕੇ।
ਚਲੋ ਦੇਖ ਲੈਨੇ ਸ਼ਾਮ ਨੂੰ ਅਸੀਂ। ਚੱਲ।
चलो राजा साहब का नहीं चलेंगे। वो राजा साहब तो आए नहीं है, बैठो आप, जब तक बैठो। अब।
ਹਾਏ,
ਹਾਂ, ਰਾਜਾ ਸਾਹਿਬ ਆ ਗਏ। ਹਾਏ
ਬੈਠੋ ਵੀ, ਉੱਥੇ ਬੈਠੋ ਬੀਬੀ, ਬੈਠੋ।
ਸਾਹਿਬ ਜੀ,
ਹਾਂ ਹੰਸੋ ਬੰਸੋ, ਦੱਸੋ
ਅਸੀਂ ਤੁਹਾਡੇ ਕੋਲ ਇੱਕ ਫਰਿਆਦ ਲੈ ਕੇ ਆਏ ਸੈਂ।
ਕੀ ਹੋ ਗਿਆ?
ਰਾਜਾ ਸਾਹਿਬ, ਮੈਂ ਆਪਣੇ ਘਰ ਘਿਓ ਦਾ ਘੜਾ ਜੋੜਿਆ ਇੱਕ, ਤੇ ਅੱਜ ਸਵੇਰੇ ਮੈਂ ਬੱਚੇ ਸਕੂਲ ਲੈਣ ਗਈ ਤਾਂ ਜਦੋਂ ਵਾਪਸ ਆਈ ਆ ਤੇ ਦੇਖਿਆ ਕਿਤੇ ਘਿਓ ਦਾ ਘੜਾ ਉੱਥੇ ਹੈ ਨਹੀਂ ਸੈ, ਤੇ ਚੱਕਿਆ ਇਹਨੇ ਹੀ ਆ, ਹੰਸੋ ਨਹੀਂ, ਇਹ ਝੂਠ ਬੋਲਦੀ ਆ।
ਹੂੰ।
ਮੈਂ ਮਹਾਰਾਜ ਦੀ, ਵੱਡੇ ਮਹਾਰਾਜ ਦੀ ਸਹੁੰ ਖਾ ਕੇ ਕਹਿੰਦੀ ਆ ਵੀ ਇਹਨੇ ਹੀ ਚੁੱਕਿਆ ਘੜਾ। ਤੁਸੀਂ ਰਾਜਾ ਸਾਹਿਬ ਇਹਨੂੰ ਪੁੱਛੋ, ਇਹਨੇ ਚੁੱਕਿਆ ਨਹੀਂ ਚੁੱਕਿਆ, ਇਹਨੇ ਦੇਣਾ ਕਿ ਸਾਡਾ ਘੜਾ ਨਹੀਂ ਦੇਣਾ।
ਹਾਂ ਵੀ ਹੰਸੋ, ਬੰਸੋ ਕੀ ਕਹਿ ਰਹੀ ਆ? ਸਹੀ ਗੱਲ ਹੈ ਇਹ?
ਰਾਜਾ ਸਾਹਿਬ, ਮੈਂ ਇਹਦਾ ਘੜਾ ਨਹੀਂ ਚੁੱਕਿਆ, ਇਹ ਮੇਰੇ ਤੇ ਇਲਜ਼ਾਮ ਲਾ ਰਹੀ ਹੈ।
ਨਹੀਂ ਲਾ ਨਹੀਂ ਲਾ ਰਹੀ।
ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਦੀ ਹਾਂ।
ਥੋੜਾ ਦੱਸ, ਚੱਕਿਆ ਜਾਂ ਨਹੀਂ?
ਨਹੀਂ, ਇਹ ਝੂਠ ਬੋਲ ਰਹੀ ਆ, ਇਹ ਮੇਰੇ ਤੇ ਇਲਜ਼ਾਮ ਲਾ ਰਹੀ ਹੈ। ਮੈਂ ਇਹਦਾ ਘੜਾ ਕਿਉਂ ਚੁੱਕੂੰਗੀ?
ਬੰਸੋ ਇਹ ਤਾਂ ਕਹਿ ਰਹੀ ਮੈਂ ਨਹੀਂ ਚੱਕਿਆ।
ਰਾਜਾ ਸਾਹਿਬ, ਅਸੀਂ ਮਹਾਰਾਜ ਨੂੰ ਮੰਨਣ ਵਾਲੇ ਹੈਗੇ ਆ ਅਸੀਂ।
ਇਹਦੇ ਕੋਲ ਇੱਕ ਛੋਟੀ ਜਿਹੀ ਬੱਕਰੀ, ਮੇਰੇ ਕੋਲ ਇੰਨੀ ਵਧੀਆ ਕੁਆਲਿਟੀ ਦੀ ਮੱਝ, ਮੇਰੇ ਤਾਂ ਆਪਣੇ ਘਰ 'ਚ ਦੁੱਧ ਘਿਓ ਨਹੀਂ ਖਤਮ ਹੁੰਦਾ, ਮੈਂ ਇਹਦਾ ਅਹ, ਘਿਓ ਕਿਉਂ ਚੁਰਾਉਂਗੀ?
ਹਾਂ ਸਾ, ਤੂੰ ਇੱਥੇ ਆ ਕੇ ਬਹੁਤੀ ਚਤਰਾਈਆਂ ਨਾ ਘੋਲ ਸੈਂ ਸਾਡੇ ਦੇ ਨਾਲ। ਐ ਝੂਠ ਕਾਤੇ ਬੋਲੀ ਜਾਨੀ ਆ ਤੂੰ? ਸਹੁੰ ਖਾ ਤਾਂ ਆਪਣੇ ਕਿਸੇ ਦੀ ਜੇ ਸੱਚੇ ਮਨ ਦੀ, ਆਪਣੇ ਮਹਾਰਾਜ ਦੀ।
ਰਾਜਾ ਸਾਹਿਬ, ਇਹ ਝੂਠ ਬੋਲਦੀ ਪਈ ਆ, ਇਹ ਮੇਰੇ ਤੇ ਇਲਜ਼ਾਮ ਲਾ ਰਹੀ ਆ।
ਅਸੀਂ ਕਿਉਂ ਇਲਜ਼ਾਮ ਲਾਵਾਂਗੇ ਤੇਰੇ ਤੇ ਭਲਾ? ਤੂੰ ਰਾਜਾ ਸਾਹਿਬ ਇਸ ਝੂਠੀ ਅਹ, ਗੱਲਾਂ ਕਰੀ ਜਾਨੀ ਹੈ, ਚੱਕਿਆ ਚੱਕਿਆ ਨਹੀਂ, ਚੱਕਿਆ ਨਹੀਂ, ਚੱਕਿਆ ਨਹੀਂ।
ਕੋਈ ਗੱਲ ਨਹੀਂ, ਲੜੋ ਨਾ, ਤੁਹਾਡਾ ਫੈਸਲਾ ਕਰਾ ਦਿੰਨੇ ਆ।
ਹਾਂ
ਏਦਾਂ ਕਰ ਮਹਿੰਦਰਪਾਲ, ਜਾ ਦੋ ਘੜੇ ਲੈ ਗਿਆ, ਛੰਨੇ ਲੈ ਗਿਆ ਪਾਣੀ ਦੇ।
हाँ जी हाँ जी राय साहब। अच्छा राय साहब। लो राय साहब जी, लो राजा साहब जी।
ਐ ਕਰ ਮਹਿੰਦਰਪਾਲ, ਇੱਕ ਛੰਨਾ ਹੰਸੋ ਨੂੰ ਦੇ ਦੇ, ਇੱਕ ਬੰਸੋ ਨੂੰ ਦੇ ਦੇ।
अच्छा जी। ठीक है।
ਜਾਓ ਦੋਨੋਂ ਜਾਣੀਆਂ ਨਹਾ ਕੇ ਆਓ।
ਆ ਦੋ ਕੁ ਘੁੱਟ ਰਾਜੇ ਨੇ ਪਾਣੀ ਦੇ ਦਿੱਤੇ ਨਹਾਉਣ ਨੂੰ। ਇੰਨਾ ਕੀ ਨਹਾ ਹੋਣਾ, ਇੰਨਾ ਤਾਂ ਮੇਰੀ ਉਂਗਲ ਨਹੀਂ ਗਿੱਲੀ ਹੋਣੀ। ਚਲੋ ਜੀ, ਨਹਾ ਹੋ ਗਏ।
ਰਾਜਾ ਸਾਹਿਬ ਜੀ, ਮੈਂ ਨਹਾ ਵੀ ਆਈ ਆ ਤੇ ਇਹਨਾਂ ਪਾਣੀ ਬਚਾ ਵੀ ਲਿਆਈ ਆ।
ਚਲੋ ਆਜੋ ਕਚਹਿਰੀ, ਮੈਂ ਤੁਹਾਡਾ ਫੈਸਲਾ ਕਰਦਾ, ਆਜੋ। ਹੰਸੋ ਬੰਸੋ, ਦੇਖੋ ਹੰਸੋ, ਤੇਰੀ ਇੰਨੇ ਕੁ ਪਾਣੀ ਨਾਲ ਉਂਗਲ ਵੀ ਨਹੀਂ ਗਿੱਲੀ ਹੋਈ, ਠੀਕ ਆ? ਤੇ ਬੰਸੋ, ਇੰਨੇ ਪਾਣੀ ਨਾਲ ਤੂੰ ਨਹਾ ਵੀ ਆਈ ਆ ਤੇ ਤੂੰ ਪਾਣੀ ਬਚਾ ਵੀ ਲਿਆਈ ਆ। ਤੇ ਹੰਸੋ, ਉਹ ਇੰਨੇ ਬੱਕਰੀ ਦੁੱਧ ਚੋਂ ਇੰਨਾ ਵੀ ਨਹੀਂ ਉਹ ਬਚਾ ਸਕਦੀ? ਤੂੰ ਦੱਸ ਮੈਨੂੰ, ਘਿਓ ਕਿੱਥੇ ਪਿਆ?
ਰਾਜਾ ਸਾਹਿਬ, ਮੇਰੇ ਤੋਂ ਗਲਤੀ ਹੋ ਗਈ, ਮੈਂ ਹੀ ਇਹਦਾ ਘਿਓ ਚੱਕ ਕੇ ਲੈ ਕੇ ਗਈ ਸੀ ਇਹਦੀ ਰਸੋਈ 'ਚੋਂ।
ਤੂੰ ਚੱਕਿਆ ਸੀਗਾ?
ਹਾਂ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ।
ਜਾ ਲੈ ਕੇ ਆ ਘਿਓ ਉਹਦਾ।
ਮੈਂ ਲਿਆ ਕੇ ਦਿੰਦੀ ਹਾਂ।
ਜਾ ਲੈ ਕੇ ਆ। ਲੈ, ਹੰਸੋ ਆ ਗਈ ਘੜਾ ਲੈ ਕੇ ਤੇਰਾ। ਬੰਸੋ ਲੈ, ਬੰਸੋ ਤੇਰੀ ਮਿਹਨਤ ਦੀ ਕਮਾਈ ਦੇਖ ਲੈ, ਆਹੀ ਆ।
ਰਾਜਾ ਸਾਹਿਬ ਜੀ, ਇਹੀ ਆ, ਇਹੀ ਆ ਮੇਰਾ ਘਿਓ ਦਾ ਘੜਾ।
ਚਲੋ, ਖੁਸ਼ ਹੈ ਹੁਣ?
ਚੱਲ ਮੈਂ ਖੁਸ਼ ਹਾਂ, ਬਹੁਤ ਖੁਸ਼ ਹਾਂ ਮੈਂ। ਮੇਰੀ ਚੀਜ਼ ਮੈਨੂੰ ਵਾਪਸ ਮਿਲ ਗਈ ਸੈ ਤੇ ਮੈਂ ਬਹੁਤ ਖੁਸ਼ ਹਾਂ ਹੰਸੋ।
ਭੈਣੇ, ਮੇਰੇ ਤੋਂ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦੇ, ਮੈਂ ਹੀ ਤੇਰਾ ਘਿਓ ਚੁਰਾਇਆ ਸੀ।
ਚੱਲ ਕੋਈ ਗੱਲ ਨਹੀਂ, ਗਲਤੀ ਅਕਸਰ ਬਹੁਤ ਵੱਡਿਆਂ ਵੱਡਿਆਂ ਤੋਂ ਹੋ ਜਾਂਦੀ ਆ। ਮਿਹਨਤ ਦੀ ਚੀਜ਼ ਨਾਲ ਹੀ ਸਭ ਕੁਝ। ਦੇਖੋ, ਮਿਹਨਤ ਦੀ ਮੇਰੀ ਜੋੜਿਆ ਹੋਇਆ ਸੀਗਾ ਤੇ ਮੈਨੂੰ ਵਾਪਸ ਮਿਲ ਗਿਆ। ਮਿਹਨਤ ਮਿਹਨਤ ਦੀ ਚੀਜ਼ ਕਦੀ ਵਿਅਰਥਾ ਨਹੀਂ ਜਾਂਦੀ।
ਅਗਲੀ ਨੇ ਮਿਹਨਤ ਨਾਲ ਜੋੜਿਆ ਸੀਗਾ।
ਧਿਆਨ ਰੱਖੀ ਅੱਗੇ ਤੋਂ।
ਚਲੋ ਠੀਕ ਹੈ, ਚੰਗਾ ਜੀ, ਓਕੇ, ਜਾਓ।
ਚੰਗਾ ਰਾਜਾ ਸਾਹਿਬ ਜੀ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦੇਖ ਲਈ ਆ, ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਤੇ ਅਸੀਂ ਇਹ ਵੀਡੀਓ ਵਿੱਚ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਮਿਹਨਤ ਦੀ ਕਮਾਈ ਕਦੀ ਵਿਅਰਥ ਨਹੀਂ ਜਾਂਦੀ ਤੇ ਹਮੇਸ਼ਾ ਵੀ ਕਦੀ ਵੀ ਕਿਸੇ ਨਾਲ ਤੁਸੀਂ ਬੇਈਮਾਨੀ ਨਾ ਕਰੋ।
ਹਾਂਜੀ ਦੋਸਤੋ, ਤੁਸੀਂ ਸਾਨੂੰ ਕਮੈਂਟਸ ਵਿੱਚ ਦੱਸਣਾ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। Thank you everyone, thanks lot. Thank you.
Thank you. Okay.
Thanks.